ਪੂਰਾ ਕਵਰ ਹੋ ਜੇ ਤੇ ਨੇੜੇ ਹੋ ਜੇ।
ਹੋ ਗਿਆ ਸ਼ੁਰੂ। ਬਹੁਤ ਹੀ ਸਤਿਕਾਰਯੋਗ ਸਾਥੀਓ, ਤੁਹਾਨੂੰ ਪਤਾ ਹੈ ਲਗਾਤਾਰ ਆਪਾਂ ਮਾਸਟਰ ਕੇਡਰ ਦੀਆਂ ਮੰਗਾਂ ਨੂੰ, ਲੈਕਚਰਰ ਦੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਵਿੱਢਿਆ ਹੋਇਆ ਹੈ। ਤੁਹਾਨੂੰ ਵੀ ਪਤਾ ਹੈ ਸਰਕਾਰ ਆਪਾਂ ਨੂੰ ਟਸ ਤੋਂ ਮਸ ਨਹੀਂ ਸਮਝਿਆ, ਪਰ ਤੁਸੀਂ ਵੀ ਜਾਣੀ ਜਾਣੋ, ਸਰਕਾਰ ਜਦੋਂ ਤੱਕ ਆਪਾਂ ਇਹਨਾਂ ਦਾ ਜਲੂਸ ਨਹੀਂ ਕੱਢਿਆ, ਉਦੋਂ ਤੱਕ ਆਪਾਂ ਨੂੰ ਆਪਣੀ ਭਰਤੀ ਨਹੀਂ ਦੇਣੀ। ਕਿਉਂ ਨਹੀਂ ਦੇਣੀ? ਕਿਉਂਕਿ ਇਹ ਸਰਕਾਰ ਜਾਣਦੀ ਹੈ ਵੀ ਬੇਰੁਜ਼ਗਾਰ ਕੋਈ ਗੱਲ ਨਹੀਂ, 2-3 ਸਾਲ ਵੇਖਦੇ ਆ ਇਹਨਾਂ ਨੇ ਕੀ ਕਰਨਾ ਹੈ। ਲਗਾਤਾਰ ਇਹਨਾਂ ਨੇ ਆਪਾਂ ਨੂੰ ਲਾਰਿਆਂ 'ਚ ਰੱਖਿਆ ਹੈ। ਤਾਂ ਸਾਥੀਓ, ਉਸ ਸਬੰਧ ਵਿੱਚ ਆਪਾਂ ਅੱਜ ਸੰਦੀਪ ਜਾਖੜ ਨੂੰ ਆਪਾਂ ਅੱਜ ਮਿਲੇ ਹਾਂ ਅਬੋਹਰ ਦੇ ਵਿੱਚ। ਮਾਸਟਰ ਕੇਡਰ ਦੀਆਂ ਮੰਗਾਂ ਨੂੰ ਲੈ ਕੇ, ਲੈਕਚਰਰ ਦੀਆਂ ਮੰਗਾਂ ਨੂੰ ਬੜੇ ਸੋਹਣੇ ਤੇ ਸੁਹਿਰਦ ਆਪਣੇ ਜਿਹੜੇ ਵਿਚਾਰਾਂ ਦੇ ਨਾਲ ਮਿਲਿਆ, ਪਰ ਮਿਲ ਕੇ ਬੜੀ ਖੁਸ਼ੀ ਹੋਈ ਹੈ ਵੀ ਉਹਨਾਂ ਨੇ ਆਪਾਂ ਨੂੰ ਵਿਸ਼ਵਾਸ ਦਿਵਾਇਆ ਵੀ ਆਉਣ ਵਾਲਾ ਜਿਹੜਾ ਵਿਧਾਨ ਸਭਾ ਦਾ ਇਜਲਾਸ ਆ ਰਿਹਾ ਹੈ, 23 ਤੋਂ ਸ਼ੁਰੂ ਹੋ ਰਿਹਾ ਹੈ, ਤਾਂ ਉਹਦੇ ਵਿੱਚ ਤੁਹਾਡੀਆਂ ਜਿਹੜੀਆਂ ਮਾਸਟਰ ਕੇਡਰ ਦੀਆਂ ਮੰਗਾਂ ਨੂੰ, ਹਾਂ, ਤੇ ਜਾਂ ਲੈਕਚਰਰ ਦੀਆਂ ਮੰਗਾਂ ਜਾਂ ਉਮਰ ਹੱਦ ਦੀਆਂ ਮੰਗਾਂ ਹੈ ਜਾਂ 55% ਦੀ ਮੰਗ ਹੈ, ਅਸੀਂ ਤੁਹਾਡੀਆਂ ਮੰਗਾਂ ਜਿਹੜੀਆਂ ਬੇਬਾਕੀ ਨਾਲ ਚੁੱਕਾਂਗੇ। ਤੁਸੀਂ ਲਗਾਤਾਰ ਸੰਘਰਸ਼ ਦੇ ਸਾਥੀ ਹੋ, ਤੁਸੀਂ ਬਹੁਤ ਵਧੀਆ ਰਿਪਰੈਜ਼ੈਂਟ ਕਰ ਰਹੇ ਹੋ, ਬਹੁਤ ਵਧੀਆ ਖੁਸ਼ੀ ਦੀ ਗੱਲ ਹੈ। ਖੁਸ਼ ਹੋ ਕੇ ਉਹਨਾਂ ਨੇ ਆਪਾਂ ਨੂੰ ਅੱਜ ਬਹੁਤ ਵਧੀਆ ਸੁਭਾਗੇ ਤੌਰ ਤੇ ਮਿਲਿਆ। ਬਹੁਤ ਵਧੀਆ ਖੁਸ਼ੀ ਦੀ ਗੱਲ ਹੈ ਵੀ ਉਹਨਾਂ ਨੇ ਆਪਣੀ ਮੰਗ ਬਹੁਤ ਵਧੀਆ ਢੰਗ ਨਾਲ ਚੁੱਕਣ ਦੀ ਆਪਾਂ ਨੂੰ ਹੌਸਲਾ ਅਫਜ਼ਾਈ ਕੀਤੀ। ਤਾਂ ਸਾਥੀਓ, ਇਸੇ ਤਰ੍ਹਾਂ ਤੁਸੀਂ ਲਗਾਤਾਰ ਮਾਸਟਰ ਕੇਡਰ ਦੀਆਂ ਮੰਗਾਂ ਨੂੰ ਲੈ ਕੇ ਸਾਰੇ ਗਰੁੱਪਾਂ 'ਚ ਬੈਠੇ ਹੋ। 23 ਤਰੀਕ ਨੂੰ ਆਪਣਾ ਸੰਘਰਸ਼ ਵੀ ਵਿੱਢਿਆ ਹੋਇਆ, ਸੰਘਰਸ਼ ਦੇ ਵਿੱਚ ਆਪਾਂ ਸਾਰੇ ਮੌਜੂਦ ਹਾਂ। 23 ਤਰੀਕ ਨੂੰ ਆਪਾਂ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ। 23 ਤੋਂ ਪਹਿਲਾਂ ਆਪਾਂ 2 ਮਾਰਚ ਨੂੰ ਜਿਹੜਾ ਕੀਤਾ ਸੀ ਮੁੱਖ ਮੰਤਰੀ ਕੋਠੀ ਦਾ ਘਿਰਾਓ, ਉਹਦੇ ਵਿੱਚ ਆਪਾਂ ਨੂੰ ਮੀਟਿੰਗ ਦੇ ਕੇ ਇਹਨਾਂ ਨੇ ਮੁਲਤਵੀ ਕਰਤੀ ਹੈ। ਅਜੇ ਤੱਕ ਪ੍ਰਸ਼ਾਸਨ ਨੇ ਆਪਾਂ ਨੂੰ ਮੀਟਿੰਗ ਦੇਣ ਦਾ ਕੋਈ ਭਰੋਸਾ ਨਹੀਂ ਦਿੱਤਾ। ਤਾਂ ਸਾਥੀਓ, 23 ਨੂੰ ਆਪਾਂ ਸਰਦਾਰ ਭਗਤ ਸਿੰਘ ਸ਼ਹੀਦੀ ਦਿਹਾੜੇ ਤੇ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਹੈ, ਸਾਥੀਓ, ਸਾਰਿਆਂ ਨੇ ਪਹੁੰਚਣਾ ਹੈ। ਵੇਖੋ, ਇਹਨਾਂ ਦਾ ਜਦੋਂ ਤੱਕ ਜਲੂਸ ਨਾ ਨਿਕਲਿਆ, ਉਦੋਂ ਤੱਕ ਇਹ ਆਪਾਂ ਨੂੰ ਭਰਤੀ ਨਹੀਂ ਦੇਣਗੇ। ਸੰਦੀਪ ਜਾਖੜ ਨੂੰ ਆਪਾਂ ਸਾਰੀਆਂ ਗੱਲਾਂ ਦੱਸੀਆਂ ਵੀ 12,000 ਪੋਸਟਾਂ ਆਪਣੀਆਂ ਖਾਲੀ ਹੈ ਪੰਜਾਬ ਵਿੱਚ, ਲੈਕਚਰਰ ਦੀ ਖਾਲੀ ਹੈ। ਤਾਂ ਸਾਥੀਓ, ਆਓ ਆਪਾਂ ਮਿਲਦੇ ਹਾਂ ਸਾਥੀਓ ਮੁੱਖ ਮੰਤਰੀ ਦੀ ਕੋਠੀ ਅੱਗੇ, ਸੰਗਰੂਰ ਵਿਖੇ ਵੇਰਕਾ ਮਿਲਕ ਪਲਾਂਟ। ਤਾਂ ਸਾਥੀਓ, ਇੱਕ ਦੋ ਗੱਲਾਂ ਹੋਰ ਹੈ। ਕੱਲ੍ਹ ਨਹੀਂ ਪਰਸੋਂ ਵੀਰਵਾਰ ਦੇ ਦਿਨ ਸਾਥੀਓ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਮਲੇਰਕੋਟਲਾ, ਪਟਿਆਲਾ ਯੂਨੀਵਰਸਿਟੀ ਦੇ ਵਿੱਚ 11 ਵਜੇ ਮੀਟਿੰਗ ਕੀਤੀ ਜਾਊਗੀ ਵੀਰਵਾਰ ਨੂੰ ਤੇ 2 ਵਜੇ ਮੀਟਿੰਗ, ਸੌਰੀ, 11 ਵਜੇ ਦਾ ਟਾਈਮ ਆਪਣਾ ਪਟਿਆਲਾ ਯੂਨੀਵਰਸਿਟੀ ਦਾ ਹੈ ਤੇ 2 ਵਜੇ ਦਾ ਟਾਈਮ ਮਲੇਰਕੋਟਲਾ ਦੇ ਵਿੱਚ ਜ਼ਿਲ੍ਹੇ ਦਾ ਹੈ। ਤਾਂ ਸਾਥੀਓ, ਤੁਸੀਂ ਸਾਰੇ ਤਿਆਰ ਰਹੋ। ਕੱਲ੍ਹ ਨਹੀਂ ਪਰਸੋਂ ਅਸੀਂ ਤੁਹਾਨੂੰ ਮਿਲਦੇ ਹਾਂ। ਆਪਾਂ ਸਾਰੇ ਲਗਾਤਾਰ ਅਗਲਾ ਧਰਨਾ ਜਿਹੜਾ ਸੰਘਰਸ਼ ਆਪਾਂ ਵਿੱਢਿਆ ਹੋਇਆ ਹੈ, ਉਹਨੂੰ ਹੋਰ ਲੰਬਾ ਕਰੀਏ। ਤਾਂ ਸਾਥੀਓ, ਤੁਹਾਡੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜਿਹੜੇ ਪਹੁੰਚੇ ਹੈ, ਜਿਨ੍ਹਾਂ ਨੇ ਆਪਾਂ ਨੂੰ ਇੱਥੇ ਪਹੁੰਚਣ ਦਾ ਮੌਕਾ ਦਿੱਤਾ ਹੈ, ਗੱਲ ਪਰ ਰੱਖਣ ਦਾ ਮੌਕਾ ਦਿੱਤਾ ਹੈ। ਤਾਂ ਸਾਥੀਓ, ਮਿਲਦੇ ਹਾਂ ਆਪਾਂ 23 ਨੂੰ। ਤਾਂ ਸਾਥੀਓ, ਸਾਰੇ ਦਾ ਧੰਨਵਾਦ। ਤੇ ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਪੰਜਾਬ। ਧੰਨਵਾਦ ਸਾਥੀਓ।